ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਮਨ ਪੁਰਖ ਧਿਆਏ ਬਰਦਾਤਾ ਸੰਤ ਸਹਾਰ ਸਦਾ ਬਿਖਿਆਤਾ। ਤਾਸ ਚਰਨ ਲੈ ਹਿਰਦੇ ਬਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵਹੁ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਨ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਭਾਉ ਕਲ ਗੁਰ ਸੇਵੀਐ, ਅਹਨਿਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ ਹੋਵੈ। ਸਿਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸ੍ਰੀ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਦੁਇ ਦੀਵੇ ਚੌਦਹ ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੈ ਹੱਟ ਹੋਆ ਵਾਪਾਰ, ਜੋ ਪਹੁੰਚੈ ਸੋ ਚੱਲਣ ਹਾਰ।
ਦੁਇ ਦੀਵੇ ਚਉਦੇ ਹਟ ਲਾਲੇ, ਜੇਤੇ ਜੀ ਤੇਤੇ ਵਣਜਾਰੇ। ਖੁੱਲੈ ਹੱਟ ਹੋਆ ਵਾਪਾਰ, ਜੋ ਪਹੁੰਚੇ ਸੋ ਚੱਲਣਹਾਰ। ਧਰਮ ਦਲਾਲ ਪਾਏ ਨੀਸਾਨ, ਨਾਨਕ ਨਾਮ ਲਾਹਾ ਪਰਵਾਣ। ਘਰ ਆਏ ਵੱਜੀ ਵਧਾਈ, ਸਚ ਨਾਮ ਕੀ ਮਿਲੀ ਵਡਿਆਈ। ਮਹੱਲਾ ਪਹਿਲਾ। ਰਾਤੀ ਹੋਵਣ ਕਾਲੀਆਂ, ਸੋ ਪੇਦਾ ਸੇ ਵੰਨ। ਦੇਹੋ ਬੱਗਾ ਤਪੇ ਘਣਾ, ਕਾਲਿਆ ਕਾਲੇ ਵੰਨ। ਅੰਧੇ ਅਕਲੀ ਬਾਹਰੇ, ਮੂਰਖ ਅੰਧ ਗਿਆਨ। ਨਾਨਕ ਨਦਰੀ ਬਾਹਰੇ, ਕਬਹਿ ਨ ਪਾਵੈ ਮਾਨ। ਪੌੜੀ। ਕਾਇਆ ਕੋਟ ਰਚਾਇਆ, ਹਰ ਸੱਚੇ ਆਪੇ। ਇਕ ਦੂਜੇ ਭਾਏ ਖੁਆਇਨ, ਹਉਮੈ ਵਿੱਚ ਵਿਆਪੇ। ਇਹੋ ਮਾਨਸ ਜਨਮ ਦੁਲੰਭ ਸਾ, ਮਨਮੁਖ ਸੰਤਾਪੇ। ਜਿਸ ਆਪ ਬੁਝਾਏ ਸੋ ਬੁਝਸੀ, ਜਿਸ ਸਤਿਗੁਰ ਥਾਪੇ। ਸਭ ਜਗ ਖੇਲ ਰਚਾਏ ਊਣ, ਸਭ ਵਰਤੈ ਆਪੇ। ਜਿਸ ਆਪ ਬੁਝਾਏ ਸੋ ਬੁਝਸੀ, ਜਿਸ ਸਤਿਗੁਰ ਥਾਪੇ। ਸਭ ਜਗ ਖੇਲ ਰਚਾਏ ਊਣ, ਸਭ ਵਰਤੇ ਆਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਤਖਤ ਸਿੰਘਾਸਨ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਸੰਗਤ ਜੀ, ਆਪ ਸਮੂਹ ਸੰਗਤਾਂ ਵਡਭਾਗੇ ਹੋ ਜੋ ਆਪ ਜੀ ਨੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਲਵਾ ਕੇ ਗੁਰਬਾਣੀ ਸਰਵਣ ਕੀਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਪਵਿੱਤਰ ਮੁਖਵਾਕ ਆਪ ਜੀ ਨੇ ਸਰਵਣ ਕੀਤੇ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਸੱਤ ਸੌ ਉਨਾਨਵੇਂ ਤੇ ਸੁਭਾਏਮਾਨ ਹਨ। ਇਹ ਸੂਹੀ ਦੀ ਵਾਰ ਹੈ ਸੰਗਤ ਜੀ, ਜੋ ਤੇਰ੍ਹਵੀਂ ਪੌੜੀ ਦੇ ਨਾਲ ਦੋ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ, ਪੌੜੀ ਗੁਰੂ ਅਮਰਦਾਸ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਹੈ, ਕਿਉਂਕਿ ਸੂਹੀ ਦੀ ਵਾਰ ਇਹ ਗੁਰੂ ਅਮਰਦਾਸ ਜੀ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੈ। ਇਸ ਕਰਕੇ ਜਿੰਨੀਆਂ ਵੀ ਇਸ ਪੌੜੀਆਂ ਹਨ ਇਸ ਪਾਵਨ ਪਵਿੱਤਰ ਵਾਰ ਦੇ ਵਿੱਚ, ਉਹ ਗੁਰੂ ਅਮਰਦਾਸ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੀਆਂ ਹੋਈਆਂ ਹਨ। ਸ਼ਲੋਕ ਰਲਵੇਂ ਮਿਲਵੇਂ ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਅੰਗਦ ਸਾਹਿਬ ਜੀ ਦੇ, ਗੁਰੂ ਅਮਰਦਾਸ ਸਾਹਿਬ ਜੀ ਦੇ, ਗੁਰੂ ਰਾਮਦਾਸ ਸਾਹਿਬ ਜੀ ਦੇ ਵੀ ਹਨ। ਸੋ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਖੁਦ ਖੁਦਾ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਸਾਰੀ ਸ੍ਰਿਸ਼ਟੀ ਨੂੰ ਉਪਦੇਸ਼ ਦੇਣ ਵਾਸਤੇ, ਭਲੇ ਕਰਨ ਭਲਾ ਕਰਨ ਵਾਸਤੇ ਇਸ ਮਾਤ ਲੋਕ ਤੇ ਗੁਰੂ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ। ਸੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਬ੍ਰਹਿਮੰਡ ਦਾ ਸੰਗਤ ਜੀ ਵਰਣਨ ਕੀਤਾ ਹੈ। ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਉਪਦੇਸ਼ ਕਥਨ ਕਰਦੇ ਹਨ। ਸ਼ਲੋਕ ਮਹੱਲਾ ਪਹਿਲਾ, ਦੋਏ ਦੀਵਾ ਚੌਦੇ ਹਟ ਨਾਲੇ, ਗੁਰੂ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹ ਦੋ ਦੀਵਿਆਂ ਦਾ ਵਰਣਨ ਕੀਤਾ ਹੈ। ਦੋ ਦੀਵੇ ਸੰਗਤ ਜੀ ਜੋ ਸਾਰੇ ਸ੍ਰਿਸ਼ਟੀ ਨੂੰ ਪ੍ਰਕਾਸ਼ ਦੇ ਰਹੇ ਹਨ, ਚੰਦ ਤੇ ਸੂਰਜ, ਜਿਹਨੂੰ ਆਪਾਂ ਚੰਦਰਮਾ ਤੇ ਸੂਰਜ ਕਹਿੰਦੇ ਹਾਂ। ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਇੱਕ ਪਾਵਨ ਪਵਿੱਤਰ ਬਚਨ ਹਨ, ਖੁਦ ਆਪੇ ਧਰਤੀ ਸਾਜੀਏ, ਚੰਦ ਸੂਰਜ ਦੋਏ ਦੀਵੈ, ਦਸ ਚਾਰ ਹੱਟ ਤੁਧ ਸਾਜਿਆ ਵਾਪਾਰ ਕਰੀਵੇ, ਇਕਨਾ ਨੂੰ ਹਰ ਲਾਭ ਦੇ ਜੋ ਗੁਰਮੁਖ ਥੀਵੇ, ਤਿਨ ਜਮ ਕਾਲ ਨ ਵਿਆਪੈ ਜਿਨ ਸੱਚ ਅੰਮ੍ਰਿਤ ਪੀਵੈ। ਸੋ ਸੰਗਤ ਜੀ, ਇਹ ਦੋ ਦੀਵੇ ਅਕਾਲ ਪੁਰਖ ਪਰਮਾਤਮਾ ਵੱਲੋਂ ਪੈਦਾ ਕੀਤੇ ਹੋਏ ਹਨ। ਜੀਵ ਨੇ ਬੜਾ ਯਤਨ ਕੀਤਾ ਹੈ, ਪਰ ਜਿੰਨੇ ਵੀ ਜੀਵ ਨੇ ਯਤਨ ਕੀਤੇ ਹਨ ਇਹਦੇ ਸਾਰੇ ਹੀ ਨਿਸਫਲ ਹੋਏ। ਤੇ ਜੀਵ ਸੰਗਤ ਜੀ ਜਿਹੜਾ ਹੈ ਇਹ ਜੋ ਉਸ ਅਕਾਲ ਪੁਰਖ ਨੇ ਬਣਾਉਣਾ ਕੀਤਾ ਹੈ ਉਹਦੇ ਬਰਾਬਰ ਇਹ ਫੇਲ ਹੋਇਆ ਹੈ। ਵੇਖੋ, ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਦੀਵੇ ਦੇ ਵਿੱਚ ਵੱਟੀ ਪਾ ਕੇ ਉਹ 'ਚ ਤੇਲ ਪਾ ਕੇ ਚਾਨਣ ਕਰਨਾ। ਹੁਣ ਵੱਟੀ ਵੀ ਸੜ ਜਾਣੀ, ਤੇਲ ਵੀ ਖਤਮ ਹੋ ਜਾਣਾ ਤੇ ਅੰਧੇਰਾ ਫੇਰ ਹੋ ਜਾਣਾ। ਪਰ ਜਿਹੜੇ ਕੁਦਰਤ ਨੇ ਦੋ ਦੀਵੇ ਬਣਾ ਦਿੱਤੇ ਹਨ, ਸੂਰਜ ਤੇ ਚੰਦਰਮਾ, ਇਹਨਾਂ ਦੇ ਵਿੱਚ ਨਾ ਵੱਟੀ ਪਾਉਣ ਦੀ ਲੋੜ, ਨਾ ਤੇਲ ਪਾਉਣ ਦੀ ਲੋੜ, ਨਾ ਘਿਓ ਹੀ ਆਪਾਂ ਪਾ ਸਕਦੇ, ਕਿਉਂਕਿ ਘਿਓ ਦੇ ਦੀਵੇ ਵੀ ਜੇ ਬਾਲਾਂਗੇ ਤੇ ਘਿਓ ਵੀ ਸੜ ਕੇ ਜਿਹੜਾ ਹੈ ਸਾਧ ਸੰਗਤ ਜੀ ਖਤਮ ਹੋ ਸਕਦਾ, ਬਲ ਕੇ ਵੱਟੀ ਸੜ ਸਕਦੀ ਹੈ। ਪਰ ਜੋ ਕੁਦਰਤ ਨੇ ਬਣਾ ਦਿੱਤਾ ਉਹਦੇ ਬਰਾਬਰ ਇਨਸਾਨ ਨਹੀਂ ਬਣਾ ਸਕਿਆ। ਦੋਏ ਦੀਵੇ ਚੌਦੇ ਅਟਨਾਲੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਹ ਕਥਨ ਕਰਦੇ ਹਨ ਵੀ ਹਟਨਾਲੇ ਦਾ ਅਰਥ ਹੈ ਇਹ ਜਿਹੜੇ ਚੌਦਾਂ ਲੋਕ ਹਨ, ਇਹ ਚੌਦਾਂ ਬਾਜ਼ਾਰ ਹਨ ਬੜੇ ਵੱਡੇ। ਮਾਤ ਲੋਕ, ਪਰਲੋਕ, ਇੰਦਰ ਲੋਕ, ਸ਼ਿਵ ਲੋਕ, ਹੋਰ ਵੀ ਸੰਗਤ ਜੀ ਜਿਹੜੇ ਗੁਰੂ ਸਾਹਿਬ ਜੀ ਨੇ ਜੋ ਕਥਨ ਕੀਤੇ ਹਨ, ਇਹਨਾਂ ਦੀ ਗਿਣਤੀ ਚੌਦਾਂ ਬਣਦੀ ਹੈ। ਦੋਏ ਦੀਵੇ ਚੌਦੇ ਹਟਨਾਲੇ, ਜੇਤੇ ਜੀ ਤੇਤੇ ਵਣਜਾਰੇ। ਸੋ ਜੀਵ ਜਿਹੜਾ ਵੀ ਇਸ ਸੰਸਾਰ ਤੇ ਆਇਆ ਹੈ, ਇਹ ਇਕੱਲੀ ਮਾਤ ਲੋਕ ਦੀ ਗੱਲ ਨਹੀਂ, ਗੁਰੂ ਨਾਨਕ ਸਾਹਿਬ ਜੀ ਨੇ ਚੌਦਾਂ ਲੋਕਾਂ ਦੀ ਗੱਲ ਕੀਤੀ ਹੈ ਕਿ ਜਿੰਨੇ ਵੀ ਜੀਵ ਸੰਸਾਰ ਤੇ ਆਏ ਹਨ ਤੇਤੇ ਵਣਜਾਰੇ, ਉਹ ਸਾਰੇ ਵਪਾਰੀ ਬਣ ਕੇ ਆਏ ਵਪਾਰ ਕਰਨ ਵਾਸਤੇ।
ਹੁਣ ਵਪਾਰ ਸੰਗਤ ਜੀ ਵੱਖੋ ਵੱਖਰਾ ਕਿਸਮ ਦਾ ਹੈ। ਕੋਈ ਖੇਤੀ ਦਾ ਵਪਾਰ, ਕੋਈ ਮਾਲ ਡੰਗਰ ਦਾ ਵਪਾਰ, ਕੋਈ ਸੋਨਿਆਂ ਦਾ ਵਪਾਰੀ ਬਣ ਕਰਦਾ ਹੈ, ਕੋਈ ਕਰਿਆਨਾ ਇਹਦਾ ਵਪਾਰ ਕਰ ਰਿਹਾ ਹੈ, ਕੋਈ ਕਿਸੇ ਕਿਸਮ ਦਾ ਵਪਾਰ ਕਰ ਰਿਹਾ ਹੈ। ਵਪਾਰ ਤੇ ਸੰਤਾਂ ਨੇ ਵੀ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ, ਕਿਨਹੀ ਬੰਜਿਆ ਕਾਂਸ਼ੀ ਤਾਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬੰਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹੁਣ ਸੰਤ ਜਨ ਵੀ ਵਪਾਰ ਕੀਤਾ ਹੈ, ਪਰ ਉਹਨਾਂ ਨੇ ਨਾਮ ਦਾ ਵਪਾਰ ਕੀਤਾ। ਵਪਾਰ ਵੱਖੋ ਵੱਖਰਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਥਨ ਕਰਦੇ ਹਨ, ਜਿਹੜਾ ਵੀ ਜੀਵ ਸੰਸਾਰ ਤੇ ਆਇਆ ਉਹ ਵਪਾਰੀ ਬਣ ਕੇ ਆਇਆ, ਵਪਾਰ ਕਰਨ ਵਾਸਤੇ। ਖੁੱਲੇ ਹੱਟ ਹੋਆ ਵਪਾਰ। ਖੁੱਲੇ ਭਾਵ ਇਹ ਸੰਸਾਰ ਬਹੁਤ ਵੱਡਾ ਬਾਜ਼ਾਰ ਹੈ। ਖੁੱਲੇ ਦਾ ਅਰਥ ਹੈ ਬੜਾ ਵੱਡਾ। ਵੇਖੋ ਆਪਾਂ ਕੋਈ ਦਲਾਨ ਛੱਤਿਆ ਹੋਵੇ, ਕੋਈ ਡਿਊੜੀ ਛਪੀ ਹੋਵੇ ਤੇ ਆਪਾਂ ਪਹਿਲਾਂ ਇਹ ਸ਼ਬਦ ਵਰਤਦੇ ਹਾਂ, ਬੜਾ ਖੁੱਲਾ ਭਾਈ, ਇਹ ਬੜਾ ਵੱਡਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਵਰਣਨ ਕਰਦੇ ਹਨ ਕਿ ਇਹ ਜਿਹੜਾ ਸੰਸਾਰ ਹੈ ਹੱਟ ਦੀ, ਜੋ ਬਾਜ਼ਾਰ ਦੀ ਨਿਆਈ, ਇਹ ਬੜਾ ਵੱਡਾ ਹੈ। ਖੂਲੇ ਹੱਟ ਹੋਆ ਵਪਾਰ, ਵਪਾਰ ਕਰ ਰਿਹਾ ਹੈ ਹਰ ਜੀਵ ਇਸ ਸੰਸਾਰ ਤੇ। ਕੋਈ ਕਿਸੇ ਕਿਸਮ ਦਾ ਕਰਦਾ ਹੈ ਤੇ ਕੋਈ ਕਿਸੇ ਕਿਸਮ ਦਾ ਕਰਦਾ ਕਰ ਰਿਹਾ ਹੈ। ਜੋ ਪਹੁੰਚੇ ਸੋ ਚੱਲਣਹਾਰ। ਹੁਣ ਜਿਹੜੇ ਵੀ ਜੀਵ ਇਸ ਸੰਸਾਰ ਤੇ ਪਹੁੰਚੇ ਆਏ ਨੇ, ਸਾਰਿਆਂ ਚਲੇ ਜਾਣਾ। ਪਹੁੰਚੇ ਦਾ ਅਰਥ ਹੈ ਸੰਗਤ ਜੀ ਆਉਣਾ, ਕਿਉਂਕਿ ਆਪਣੇ ਘਰ ਕੋਈ ਮਹਿਮਾਨ ਆ ਰਿਹਾ ਹੋਵੇ ਤੇ ਆਪਾਂ ਸੁਭਾਵਿਕ ਹੀ ਇਹ ਬਚਨ ਕਹਿੰਦੇ ਆ ਵੀ ਪਹੁੰਚਿਆ ਨਹੀਂ ਅਜੇ, ਪਹੁੰਚਣ ਵਾਲਾ, ਭਾਵ ਆਇਆ ਨਹੀਂ ਅਜੇ, ਆਉਣ ਵਾਲਾ। ਜੋ ਪਹੁੰਚੇ ਸੋ ਚੱਲਣਹਾਰ। ਇਹ ਸੰਸਾਰ ਦੇ ਜਿਹੜਾ ਵੀ ਆਇਆ ਉਹਨੇ ਚਲੇ ਜਾਣਾ। ਹੁਣ ਵਪਾਰ ਕਰਨ ਵਾਸਤੇ ਜੀਵ ਆਇਆ ਤੇ ਵਪਾਰ ਕੋਈ ਚੰਗਾ ਕਰ ਰਿਹਾ, ਕੋਈ ਮਾੜਾ ਕਰ ਰਿਹਾ ਹੈ। ਖਿਮਾ ਕਰਿਓ, ਨਸ਼ੇ ਦੇ ਵੀ ਵੇਖੋ ਕਿਹੜੇ ਕਿਹੜੇ ਵਪਾਰੀ ਹੋ ਗਏ ਨੇ ਤੇ ਸਜ਼ਾ ਉਹਨਾਂ ਨੂੰ ਮਿਲਦੀ ਹੈ। ਦੇਹ ਦੇ ਵੀ ਵਪਾਰ ਹੈ, ਸੰਗਤ ਜੀ ਖਿਮਾ ਕਰਿਓ, ਦੇਹ ਦਾ ਵੀ ਵਪਾਰ ਇੱਥੇ ਹੋ ਰਿਹਾ ਤੇ ਸਜ਼ਾ ਉਹਨਾਂ ਨੂੰ ਵੀ ਮਿਲੇਗੀ। ਧਰਮ ਦਲਾਲ ਪਾਏ ਨਿਸਾਨ। ਹੁਣ ਧਰਮ ਰਾਜਾ ਜਿਹੜਾ ਹੈ ਨਾ, ਉਹ ਦਲਾਲੀ ਕਰ ਰਿਹਾ ਹੈ, ਕਿਉਂਕਿ ਵਪਾਰੀ ਜਿਹੜਾ ਵਪਾਰ ਕਰਦਾ ਹੈ ਤੇ ਵਪਾਰ ਚੰਗਾ ਮਾੜਾ ਕਰ ਰਿਹਾ, ਤੇ ਧਰਮ ਰਾਜਾ ਜਿਹੜਾ ਹੈ ਉਹ ਟਿਕ ਮਾਰਕ ਕਰੀ ਜਾਂਦਾ ਵੀ ਕਿਹੜਾ ਚੰਗਾ ਵਪਾਰ ਕਰਦਾ ਤੇ ਕਿਹੜਾ ਮਾੜਾ ਵਪਾਰ ਕਰਦਾ, ਉਹ ਨਿਸ਼ਾਨੀਆਂ ਲਾਈ ਜਾਂਦਾ। ਹੁਣ ਲੇਖਾ ਜੋਖਾ ਤੇ ਹਰ ਇੱਕ ਦਾ ਹੋਣਾ, ਜਿਹੜੇ ਆਏ ਸੰਸਾਰ ਤੇ ਜਾਣਾ ਹਰ ਇੱਕ ਨੇ ਹੈ, ਜੋ ਪਹੁੰਚੇ ਸੋ ਚੱਲਣ ਹਾਰ। ਧਰਮ ਦਲਾਲ ਪਾਏ ਨਿਸ਼ਾਨ। ਧਰਮ ਰਾਜਾ ਟਿਕ ਮਾਰਕ ਕਰੀ ਜਾਂਦਾ, ਬੜਾ ਵੱਡਾ ਦਲਾਲ ਹੈ ਉਹ ਵੀ, ਕਿਉਂਕਿ ਦਲਾਲ ਦਾ ਕੰਮ ਹੁੰਦਾ ਹੈ ਸਾਧ ਸੰਗਤ ਜੀ ਸੌਦਾ ਕਰਾਉਣਾ। ਹੁਣ ਦਲਾਲ ਵੇਖੋ, ਜਿਹੜਾ ਜੀਵ ਇਸ ਸੰਸਾਰ ਤੇ ਵਪਾਰ ਕਰ ਰਿਹਾ ਹੈ ਤੇ ਉਹਦਾ ਧਰਮ ਰਾਜਾ ਜਿਹੜਾ ਹੈ ਉਹ ਟਿਕ ਮਾਰਕ ਕਰੀ ਜਾਂਦਾ ਹੈ ਵੀ ਕਿਹੜਾ ਚੰਗਾ ਤੇ ਕਿਹੜਾ ਮਾੜਾ ਵਪਾਰ ਕਰ ਰਿਹਾ ਹੈ। ਨਾਨਕ ਨਾਮ ਲਾਹਾ ਪਰਵਾਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਇਹ ਪਵਿੱਤਰ ਉਪਦੇਸ਼ ਕਥਨ ਕਰਦੇ ਹਨ ਵੀ ਭਾਈ ਲਾਹਾ ਉਹਨਾਂ ਨੂੰ ਪ੍ਰਾਪਤ ਹੁੰਦਾ ਜਿਨ੍ਹਾਂ ਨਾਮ ਦਾ ਵਪਾਰ ਕੀਤਾ ਹੈ। ਲਾ ਜਗ ਮੈਂ ਸੇ ਖੱਟੇ ਜਿਨ ਹਰ ਧਨ ਰਾਸ। ਜਿਨ੍ਹਾਂ ਨੇ ਨਾਮ ਰੂਪੀ ਪੂੰਜੀ ਸੰਗਤ ਜੀ ਜੋ ਆਪਣੇ ਅੰਦਰ ਵਸਾਉਣੀ ਕੀਤੀ ਹੈ। ਬੈਂਕ ਬੈਲੈਂਸ ਤੇ ਬਹੁਤ ਜ਼ਿਆਦਾ ਹੈ ਜੀਵ ਦਾ, ਪਰ ਸਾਰਾ ਨਾਸ ਹੋ ਜਾਂਦਾ, ਪਰ ਨਾਮ ਇਹੋ ਜਿਹੀ ਪੂੰਜੀ ਹੈ, ਇਹੋ ਜਿਹਾ ਬੈਲੈਂਸ ਹੈ ਵੀ ਉਹਦੇ ਤੇ ਕੋਈ ਹੱਕਦਾਰ ਨਹੀਂ ਹੋ ਸਕਦਾ। ਖਿਮਾ ਕਰਿਓ, ਜੇ ਕੋਈ ਆਪਣੀ ਬੈਂਕ ਦੇ ਵਿੱਚ ਕੋਈ ਐਫ ਡੀ ਹੋਵੇ ਜਾਂ ਹੋਰ ਕੋਈ ਖਾਤਾ ਹੋਵੇ ਨਾ, ਤੇ ਜਿਹਦੇ ਨਾਮ ਹੋਵੇ ਉਹ ਜਦੋਂ ਚੜ੍ਹਾਈ ਕਰਦੇ ਤੇ ਉਹਦਾ ਫਿਰ ਸੰਗਤ ਜੀ ਜਿਹੜਾ ਹੈ ਹੱਕਦਾਰ ਉਹ ਲਿਖਿਆ ਹੁੰਦਾ ਤੇ ਵੀ ਪੁੱਤਰ ਜਾਂ ਧੀ ਜਾਂ ਘਰ ਵਾਲੀ ਹੋ ਸਕਦੀ। ਪਰ ਇਹ ਜਿਹੜੇ ਨਾਮ ਦੀ ਪੂੰਜੀ ਹੈ ਨਾ, ਨਾਮ ਦਾ ਜਿਹੜਾ ਸਭ ਤੋਂ ਵੱਡਾ ਲਾਹਾ ਹੈ, ਬੈਂਕ ਬੈਲੈਂਸ ਹੈ, ਇਹਦਾ ਹੱਕਦਾਰ ਕੋਈ ਨਹੀਂ ਜੀ, ਨਾ ਧੀ ਨਾ ਪੁੱਤ ਨਾ ਘਰ ਵਾਲੀ, ਇਹ ਨਾਮ ਜਪਣ ਵਾਲਾ ਹੀ ਹੱਕਦਾਰ ਹੋ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਥਨ ਕਰਦੇ ਹਨ, ਨਾਨਕ ਨਾਮ ਲਾਹਾ ਪ੍ਰਵਾਨ। ਹੁਣ ਲਾਹਾ ਉਹਨਾਂ ਨੂੰ ਪ੍ਰਾਪਤ ਹੋਇਆ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਦਾ ਵਪਾਰ ਕੀਤਾ। ਘਰ ਆਏ ਵੱਜੀ ਵਧਾਈ। ਜਿਸ ਹਿਰਦੇ ਦੇ ਵਿੱਚ ਘਰ ਨਾਮ ਹੈ ਹਿਰਦੇ ਦਾ, ਜਿਸ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦੀ ਪੂੰਜੀ ਸਾਧ ਸੰਗਤ ਜੀ ਜਮ੍ਹਾਂ ਹੋ ਰਹਿੰਦੀ ਹੈ, ਉਹ ਹਿਰਦਾ ਸਦਾ ਹੀ ਫਿਰ ਖੁਸ਼ ਰਹਿੰਦਾ ਹੈ। ਵਧਾਈ ਦਾ ਅਰਥ ਹੈ ਉੱਥੇ ਖੁਸ਼ੀਆਂ ਬਣੀਆਂ ਰਹਿੰਦੀਆਂ ਹਨ ਜਿਸ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦੀ ਪੂੰਜੀ ਦੀ ਸੰਗਤ ਜੀ ਜੋ ਬਰਕਤ ਹੋ ਜਾਂਦੀ ਹੈ। ਸੱਚ ਨਾਮ ਕੀ ਮਿਲੀ ਵਡਿਆਈ। ਸੱਚੇ ਨਾਮ ਦੀ ਅਕਾਲ ਪੁਰਖ ਵੱਲੋਂ ਫਿਰ ਉਸ ਜੀਵ ਨੂੰ ਸੰਗਤ ਜੀ ਜੋ ਦਾਤ ਜਿਹੜੀ ਹੈ ਵਡਿਆਈ ਇਹ ਪ੍ਰਾਪਤ ਹੋ ਜਾਂਦੀ ਹੈ ਜਿਸ ਹਿਰਦੇ ਦੇ ਵਿੱਚ, ਜਿਸ ਘਰ ਦੇ ਵਿੱਚ ਜਿਸ ਜੀਵ ਨੇ ਪਰਮਾਤਮਾ ਦੇ ਨਾਮ ਦਾ ਵਪਾਰ ਕੀਤਾ ਹੋਵੇ।
ਮਹੱਲਾ ਪਹਿਲਾ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਦਾਹਰਨ ਦੇ ਕੇ ਸਾਨੂੰ ਸਮਝਾਉਂਦੇ ਹਨ, ਰਾਤੀ ਹੋਵੈ ਕਾਲੀਆਂ ਸੋ ਪੇਂਦਾ ਸੇ ਵੰਨ। ਕਿਉਂਕਿ ਇੱਥੇ ਵੀ ਇੱਕ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਪ੍ਰਸ਼ਨ ਕੀਤਾ ਸੀ ਵੀ ਜੇ ਕੋਈ ਗੁਰਮੁਖ ਪਿਆਰਾ ਨਾਮ ਰੂਪੀ ਜਿਹੜਾ ਕਿ ਸਦਾ ਹੀ ਉਸ ਅਕਾਲ ਪੁਰਖ ਦੇ ਨਾਲ ਜੁੜਿਆ ਹੋਵੇ, ਜੇਕਰ ਐਸਾ ਜੀਵ ਬੇਮੁਖਾਂ ਦੀ, ਸਾਧਕ ਪੁਰਸ਼ਾਂ ਦੀ ਸੰਗਤ ਦੇ ਵਿੱਚ ਜਾ ਕੇ ਬੈਠ ਜਾਵੇ ਤੇ ਉਹਦੇ ਤੇ ਉਹ ਰੰਗ ਚੜ੍ਹ ਸਕਦਾ, ਉਹਦਾ ਸੰਗਤ ਦਾ, ਮਾੜੀ ਸੰਗਤ ਦਾ ਰੰਗ। ਜੇ ਕੋਈ ਗੁਰਮੁਖ ਪਿਆਰਾ ਨਾਮ ਰੂਪੀ ਜੀਵ ਮਾੜੀ ਸੰਗਤ ਦੇ ਵਿੱਚ ਜਾ ਕੇ ਬੈਠ ਜਾਵੇ, ਤੇ ਇਹ ਗੁਰੂ ਸਾਹਿਬ ਜੀ ਨੇ ਫਿਰ ਇਸ ਸ਼ਲੋਕ ਦੇ ਵਿੱਚ ਉੱਤਰ ਦੇਣਾ ਕੀਤਾ ਹੈ, ਰਾਤੀ ਹੋਵਣ ਕਾਲੀਆਂ ਸੋ ਪੇਂਦਾ ਸੇ ਵੰਨ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕਥਨ ਕਰਦੇ ਹਨ ਕਿ ਵੇਖੋ, ਮੱਸਿਆ ਦੀ ਰਾਤ ਕਾਲੀ ਬੋਲੀ ਹੁੰਦੀ ਹੈ ਬਹੁਤ ਜ਼ਿਆਦਾ, ਹੱਥ ਨੂੰ ਹੱਥ ਨਹੀਂ ਦੀਦਾ, ਤੇ ਜੇ ਉਸ ਮੱਸਿਆ ਦੇ ਕਾਲੀ ਰਾਤ ਦੇ ਵਿੱਚ ਚਿੱਟੀ ਸਫੈਦ ਵਸਤੂ, ਭਾਵ ਚਿੱਟੇ ਰੰਗ ਦੀ ਵਸਤੂ ਕੋਈ ਪਈ ਹੋਵੇ ਤੇ ਉਹਦਾ ਰੰਗ ਥੋੜਾ ਬਦਲ ਜਾਣਾ ਚਿੱਟੀ ਵਸਤੂ ਦਾ। ਸੋ ਪੇਂਦਾ ਸੇ ਵੰਨ। ਭਾਵੇਂ ਸਾਨੂੰ ਸਾਧ ਸੰਗਤ ਜੀ ਕਾਲੀ ਰਾਤ ਕਰਕੇ, ਹਨੇਰਾ ਕਰਕੇ ਕਾਲਾ ਦੀਦਾ, ਪਰ ਚਿੱਟੀ ਵਸਤੂ ਦਾ ਰੰਗ ਨਹੀਂ ਜੇ ਬਦਲਦਾ। ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿ ਰਹੇ ਹਨ। ਇਸੇ ਤਰ੍ਹਾਂ ਭਾਈ ਜਿਹੜੇ ਨਾਮ ਰੂਪੀ ਗੁਰਮੁਖ ਪਿਆਰੇ ਹਨ, ਉਹ ਜੇਕਰ ਬੇਮੁਖ ਸਾਧਕ ਪੁਰਸ਼ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਜਾਣ ਤੇ ਉਹਨਾਂ ਤੇ ਸੰਗਤ ਜੀ ਉਸ ਸੰਗਤ ਦਾ ਪ੍ਰਭਾਵ ਨਹੀਂ ਪਈ, ਕਿਉਂਕਿ ਨਾਮ ਰੂਪੀ ਭਾਵੇਂ ਕਿਤੇ ਵੀ ਬੈਠੇ ਹਨ, ਉਹ ਅਕਾਲ ਪੁਰਖ ਨੂੰ ਜਪਦੇ ਹਨ। ਹੁਣ ਅੱਗੇ ਗੁਰੂ ਸਾਹਿਬ ਜੀ ਦੂਸਰੀ ਜੋ ਬੇਮੁਖਾਂ ਦਾ ਵੀ ਵਰਣਨ ਕੀਤਾ ਹੈ, ਜਿਹ ਪੱਗਾ ਤਪੇ ਘਣਾ ਕਾਲੇ ਕਾਲੇ ਵੰਨ। ਹੁਣ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਜਦੋਂ ਐ ਪੂਰਾ ਸੂਰਜ ਤਪਦਾ ਹੈ, ਧਰਤੀ ਵੀ ਤਪਦੀ ਹੈ, ਵੇਖੋ ਕਿੰਨਾ ਜ਼ਿਆਦਾ ਚਾਨਣ ਹੁੰਦਾ, ਸੂਰਜ ਵੱਲ ਵੇਖੀਏ ਤੇ ਵੇਖਿਆ ਨਹੀਂ ਜਾਂਦਾ, ਇੰਨਾ ਜ਼ਿਆਦਾ ਚਾਨਣ ਹੁੰਦਾ ਹੈ। ਤੇ ਇੰਨੇ ਚਾਨਣ ਦੇ ਵਿੱਚ ਜੇ ਕਾਲੇ ਰੰਗ ਦੀ ਕੋਈ ਵਸਤੂ ਪਈ ਹੋਵੇ, ਧੁੱਪ ਦੇ ਵਿੱਚ ਰੱਖ ਦਿਓ ਉਹਦਾ ਰੰਗ ਨਹੀਂ ਬਦਲਦਾ ਕਾਲੀ ਵਸਤੂ ਦਾ। ਇਸੇ ਤਰ੍ਹਾਂ ਜਿਨ੍ਹਾਂ ਦੇ ਮਨ ਕਾਲੇ ਹਨ, ਖੋਟ ਖੋਟੇ ਹਨ, ਮਨ ਦੇ ਵਿੱਚ ਵਿਕਾਰ ਹਨ, ਉਹ ਗੁਰੂ ਦੀ ਸੰਗਤ ਦੇ ਵਿੱਚ ਬੈਠ ਜਾਣ ਤੇ ਉਹ ਹਮੇਸ਼ਾ ਹੀ ਸੰਗਤ ਜੀ ਵਿਕਾਰ ਹੀ ਇਕੱਠੇ ਕਰਦੇ। ਇਹ ਗੁਰੂ ਸਾਹਿਬ ਜੀ ਕਹਿ ਰਹੇ ਵੀ ਜਿਸ ਤਰ੍ਹਾਂ ਸਤ ਸੰਗੀਆਂ ਦੇ ਵਿੱਚ ਮਾੜਾ ਪੁਰਸ਼ ਜਾ ਕੇ ਬੈਠ ਜਾਵੇ ਤੇ ਉਹ ਆਪਣੀ ਵਿਕਾਰਾਂ ਰੂਪੀ ਕਾਲਖ ਜਿਹੜੀ ਹੈ ਸੰਗਤ ਜੀ ਉਹ ਤਿਆਗਦਾ ਨਹੀਂ। ਇੱਕ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਰ ਪਰਹਰੇ, ਜੈ ਦਿਗੰਤ ਤੇ ਜਾਏ। ਹੁਣ ਜਿਸ ਤਰ੍ਹਾਂ ਪਾਪੀ ਭਗਤ ਹੋਵੇ ਨਾ ਜੀਵ, ਉਹਨੂੰ ਵਾਹਿਗੁਰੂ ਦੀ ਭਗਤੀ ਚੰਗੀ ਨਹੀਂ ਲੱਗਦੀ, ਕਿਉਂਕਿ ਮਨਮੁਖ ਜਿਹੜਾ ਪੁਰਸ਼ ਹੈ ਸਾਧ ਸੰਗਤ ਜੀ, ਮਾੜੇ ਗੀਤ ਸੁਣਨ ਵਾਲਾ, ਮਨ ਦੇ ਵਿੱਚ ਜਿਹਦੇ ਵਿਕਾਰ ਹੋਣ, ਉਹਨੂੰ ਅਕਾਲ ਪੁਰਖ ਦੀ ਭਗਤੀ ਜਿਹੜੀ ਉਹ ਚੰਗੀ ਨਹੀਂ ਲੱਗਦੀ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਤੇ ਅਕਾਲ ਪੁਰਖ ਦੀ ਵਾਹਿਗੁਰੂ ਦੀ ਸੇਵਾ, ਉਹਦੀ ਬੰਦਗੀ ਪਾਪੀ ਜੀਵ ਨੂੰ ਚੰਗੀ ਨਹੀਂ ਲੱਗਦੀ। ਹੁਣ ਪਾਪੀ ਨੂੰ ਕੀ ਚੰਗਾ ਲੱਗਦਾ ਸਾਕਤ ਪੁਰਸ਼ ਨੂੰ? ਕਬੀਰ ਸਾਹਿਬ ਜੀ ਨੇ ਉਦਾਹਰਨ ਦਿੱਤੀ ਹੈ ਮੱਖੀ ਦੀ। ਮਾਖੀ, ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਤਰ੍ਹਾਂ ਕਿ ਬੇਮੁਖ ਪੁਰਸ਼ ਜਿਹੜਾ ਹੈ ਉਹਨੂੰ ਵਾਹਿਗੁਰੂ ਦੀ ਬੰਦਗੀ ਚੰਗੀ ਨਹੀਂ ਲੱਗਦੀ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੇ। ਹੁਣ ਜਿਹੜੇ ਮੱਖੀ ਆ ਨਾ, ਉਹ ਚੰਦਨ ਨੂੰ ਭਾਵ ਫੁੱਲਾਂ ਦੀ ਵਾਸ਼ਨਾ ਨੂੰ ਤਿਆਗ ਕੇ ਤੇ ਦੁਰਗੰਧ ਤੇ ਮੈਲ ਤੇ ਜਾ ਕੇ ਬੈਠਦੀ ਹੈ। ਇਸੇ ਤਰ੍ਹਾਂ ਉਹ ਸਾਕਤ ਪੁਰਸ਼ ਮੱਖੀ ਦੀ ਨਿਆਈਂ ਹੈ, ਉਹ ਪਰਮਾਤਮਾ ਦੀ ਭਗਤੀ ਨੂੰ ਛੱਡ ਕੇ ਤੇ ਪਾਪਾਂ ਵੱਲ ਜਿਹੜਾ ਹੈ ਸਾਧ ਸੰਗਤ ਜੀ ਉਹ ਜੀਵ ਜੋ ਜਾਂਦਾ ਹੈ, ਜਿਸ ਜਿਸ ਦੇ ਅੰਦਰ ਪਰਮਾਤਮਾ ਦੀ ਭਗਤੀ ਚੰਗੀ ਨਾ ਲੱਗਦੀ ਹੋਵੇ। ਗੁਰੂ ਸਾਹਿਬ ਜੀ ਕਥਨ ਕਰਦੇ ਹਨ, ਜਿਹੁ ਬੱਗਾ ਤਪੇ ਘਣਾ ਕਾਲਿਆਂ ਕਾਲੇ ਵੰਨ। ਹੁਣ ਕਾਲੀ ਵਸਤੂ ਨੂੰ ਧੁੱਪ ਦੇ ਵਿੱਚ ਰੱਖਦਾ ਉਹ, ਉਹ ਰੰਗ ਨਹੀਂ ਬਦਲਦੀ। ਇਸੇ ਤਰ੍ਹਾਂ ਬੇਮੁਖ ਸਾਕਤ ਪੁਰਸ਼ ਸੰਗਤ ਦੇ ਵਿੱਚ ਬੈਠ ਕੇ ਹੀ ਆਪਣਾ ਸੁਭਾਅ ਸੁਭਾਅ ਜਿਹੜਾ ਹੈ ਉਹ ਤਿਆਗਦਾ ਨਹੀਂ। ਅੰਧੇ ਅਕਲੀ ਬਾਹਰੇ ਮੂਰਖ ਅੰਧ ਗਿਆਨ। ਜਿਹੜੇ ਅਕਲ ਦੇ ਅੰਧੇ ਹਨ, ਪਰਮਾਤਮਾ ਦੀ ਭਗਤੀ ਤੋਂ ਵਾਂਝੇ ਰਹਿ ਗਏ, ਸੱਖਣੇ ਰਹਿ ਗਏ, ਉਹ ਮੂਰਖਾਂ ਦੇ ਅੰਦਰ ਸਾਧ ਸੰਗਤ ਜੀ ਅੰਧ ਵਿਸ਼ਵਾਸ ਹੀ ਪ੍ਰਗਟ ਹੁੰਦਾ।
ਨਾਨਕ ਨਦਰੀ ਬਾਹਰੇ ਕਬੇ ਨਾ ਪਾਵੇ ਮਾਨ। ਧੰਨ ਗੁਰੂ ਨਾਨਕ ਦੇਵ ਜੀ ਦੂਸਰੇ ਸ਼ਲੋਕ ਦੀ ਸਮਾਪਤੀ ਕਰਦੇ ਹੋਏ ਕਥਨ ਕਰਦੇ ਹਨ ਵੀ ਜਿਹੜੇ ਜੀਵ ਪਰਮਾਤਮਾ ਦੀ ਨਜ਼ਰ ਤੋਂ ਸੱਖਣੇ ਰਹਿ ਗਏ, ਅਕਾਲ ਪੁਰਖ ਦੀ ਕਿਰਪਾ ਰਹਿਮਤ ਬਖਸ਼ਿਸ਼ ਤੋਂ ਸੱਖਣੇ ਰਹਿ ਗਏ, ਖਾਲੀ ਰਹਿ ਗਏ, ਕਬੇ ਨਾ ਪਾਵੇ ਮਾਨ, ਉਹ ਕਦੀ ਮਾਨ ਇੱਜ਼ਤ ਪਰਮਾਤਮਾ ਦੀ ਦਰਗਾਹ ਦੇ ਵਿੱਚ ਨਹੀਂ ਪਾਉਂਦੇ। ਪੌੜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਥਨ ਕਰਦੇ ਹਨ, ਕਾਇਆ ਕੋਟ ਰਚਾਇਆ ਹਰ ਸੱਚੇ ਆਪੇ। ਕਾਇਆ ਇਹ ਸਰੀਰ ਜਿਹੜਾ ਕਿਲ੍ਹਾ ਹੈ ਸੰਗਤ ਜੀ, ਇਹ ਪਰਮਾਤਮਾ ਨੇ ਆਪ ਹੀ ਬਣਾਉਣਾ ਕੀਤਾ ਹੈ, ਕਿਉਂਕਿ ਇਹ ਜਿਹੜਾ ਕਿਲ੍ਹਾ ਇਹ ਪਾਣੀ ਦਾ ਉਸਾਰਨਾ ਕੀਤਾ ਹੈ। ਮਾਂ ਕੀ ਰਗਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਇਹ ਅਕਾਲ ਪੁਰਖ ਨੇ ਜੋ ਪਾਣੀ ਦਾ ਕਿਲ੍ਹਾ ਸਾਧ ਸੰਗਤ ਜੀ ਸਾਡਾ ਸਰੀਰ ਬਣਾਉਣਾ ਕੀਤਾ ਹੈ, ਇੱਕ ਦੂਜੇ ਭਾਏ ਖੁਆਇਨ ਹਉਮੈ ਵਿੱਚ ਵਿਆਪੇ। ਹੁਣ ਜਿਹੜੇ ਦੂਜੇ ਭਾ ਦੇ ਵਿੱਚ ਚਲੇ ਗਏ, ਪਰਮਾਤਮਾ ਨੂੰ ਛੱਡ ਕੇ ਜਿਹੜੇ ਦੂਸਰਿਆਂ ਦੇ ਨਾਲ ਜੁੜ ਗਏ, ਉਹ ਫਿਰ ਸਦਾ ਹੀ ਖੁਆਇਨ, ਖੱਜਲ ਖੁਆਰ ਬੇਪਤ ਹੁੰਦੇ ਹਨ, ਹਉਮੈ ਵਿੱਚ ਵਿਆਪੇ ਤੇ ਸਦਾ ਹੀ ਉਹਨਾਂ ਦੇ ਵਿੱਚ ਹੰਕਾਰ ਜਿਹੜਾ ਹੈ ਸਾਧ ਸੰਗਤ ਜੀ, ਉਹ ਹਿਰਦੇ ਦੇ ਵਿੱਚ ਸਦਾ ਹੀ ਉਹਨਾਂ ਦੇ ਵਿਆਪਕ ਰਹਿੰਦਾ ਹੈ। ਇਹੋ ਮਾਨਸ ਜਨਮ ਦੁਲੰਭ ਸਾ। ਧੰਨ ਗੁਰੂ ਅਮਰਦਾਸ ਜੀ ਕਥਨ ਕਰਦੇ ਹਨ ਕਿ ਇਹ ਜਿਹੜਾ ਸਾਨੂੰ ਜਾਮਾ ਮਿਲਿਆ, ਮਾਨਸ ਜਾਮਾ ਸਰੀਰ, ਇਹ ਦੁਰਲੱਭ, ਦੁਬਾਰਾ ਮਿਲਣਾ ਨਹੀਂ ਹੈ, ਨਾ ਇਹ ਪ੍ਰਾਪਤੀ ਹੋ ਸਕਦੀ ਹੈ। ਕਬੀਰ ਸਾਹਿਬ ਜੀ ਵੀ ਕਥਨ ਕਰਦੇ ਹਨ, ਕਬੀਰ ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਹੋਏ ਗਿਰੇ ਬੌਰ ਨਾ ਲਾਗੇ ਡਾਰ। ਜਿਸ ਤਰ੍ਹਾਂ ਪੱਕਾ ਹੋਇਆ ਫਲ ਡਾਹਲੀ ਦੇ ਨਾਲ ਨਹੀਂ ਨਾ ਲੱਗਦਾ, ਇਸੇ ਤਰ੍ਹਾਂ ਇਹ ਸਰੀਰ ਸਾਨੂੰ ਮਾਨਸ ਜਨਮ ਜਿਹੜਾ ਹੈ ਇਹ ਦੁਬਾਰਾ ਨਹੀਂ ਮਿਲਣਾ। ਸਾ ਮਨਮੁਖ ਸੰਤਾਪੇ, ਇਹੋ ਮਾਨਸ ਜਨਮ ਦੁਲੰਭ ਸਾ ਮਨਮੁਖ ਸੰਤਾਪੇ। ਪਰ ਮਨਮੁਖ ਜਿਹੜੇ ਹਨ ਸਾਧ ਸੰਗਤ ਜੀ, ਉਹ ਸਦਾ ਦੁੱਖ ਹੀ ਜਿਹੜੇ ਹਨ, ਉਹ ਦੁੱਖ ਨੂੰ ਹੀ ਰੁੱਝੇ ਰਹਿੰਦੇ ਹਨ, ਉਹਨਾਂ ਨੂੰ ਦੁੱਖ ਹੀ ਸੰਤਾਪ ਦੇ ਦੁੱਖ ਹੀ ਲੱਗਦੇ ਹਨ। ਪਰ ਗੁਰਮੁਖ ਸੁਭਾਅ ਵਾਲੇ ਜੀਵ ਜਿਹੜੇ ਹਨ, ਇਸ ਮਾਨਸ ਜਨਮ ਦੀ ਕਦਰ ਉਹਨਾਂ ਨੇ ਪਾਈ ਹੈ, ਪਾਉਣੀ ਕੀਤੀ ਹੈ। ਜਿਸ ਆਪ ਬੁਝਾਏ ਸੋ ਬੁਝਸੀ, ਜਿਸ ਸਤਿਗੁਰ ਥਾਪੇ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਥਨ ਕਰਦੇ ਹਨ, ਜਿਨ੍ਹਾਂ ਨੂੰ ਉਹ ਪਰਮਾਤਮਾ ਸੋਝੀ ਦੇ ਦਿੰਦਾ ਹੈ, ਗਿਆਨ ਦੇ ਦਿੰਦਾ ਹੈ ਨਾ, ਦਿੰਦਾ ਕਿਹਨੂੰ ਹੈ? ਜਿਸ ਸਤਿਗੁਰ ਥਾਪੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪ ਨਿਵਾਜਣਾ ਕੀਤਾ। ਬਾਬੇ ਬਿਧੀ ਚੰਦ ਜੀ ਵਰਗੇ, ਧੰਨ ਧੰਨ ਭਾਈ ਗੁਰਦਾਸ ਜੀ ਵਰਗੇ, ਬਾਬਾ ਬੁੱਢਾ ਸਾਹਿਬ ਜੀ ਵਰਗੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪ ਨਿਵਾਜਣਾ ਕੀਤਾ, ਆਪ ਉਹਨਾਂ ਤੇ ਰਹਿਮਤ ਕੀਤੀ, ਐਸੇ ਗੁਰਮੁਖਾਂ ਨੂੰ ਫਿਰ ਗਿਆਨ ਜਿਹੜਾ ਹੈ ਸਾਧ ਸੰਗਤ ਜੀ ਉਹ ਪਰਮਾਤਮਾ ਪ੍ਰਗਟ ਕਰ ਦਿੰਦਾ, ਦੇ ਦਿੰਦਾ ਹੈ। ਅਖੀਰਲੀ ਪੰਕਤੀ ਤੇ ਧੰਨ ਗੁਰੂ ਅਮਰਦਾਸ ਜੀ ਕਥਨ ਕਰਦੇ ਹਨ, ਸਭ ਜਗ ਖੇਲ ਰਚਾਏ ਹੋਣ। ਇਹ ਸਾਰਾ ਹੀ ਪਰਮਾਤਮਾ ਨੇ ਇੱਕ ਜਗਤ ਜਿਹੜਾ ਹੈ ਖੇਡ ਉਹਦੀ ਰਚੀ ਹੋਈ ਹੈ। ਸਭ ਵਰਤੇ ਆਪੇ, ਤੇ ਸਾਰਿਆਂ ਦੇ ਵਿੱਚ ਆਪ ਪਰਮਾਤਮਾ ਅਕਾਲ ਪੁਰਖ ਹਰ ਇੱਕ ਦੇ ਵਿੱਚ ਵਰਤ ਰਿਹਾ ਹੈ, ਪਾਪੀ ਦੇ ਵਿੱਚ ਵੀ ਤੇ ਪੁੰਨੀ ਦੇ ਵਿੱਚ ਵੀ। ਲੇਖਾ ਵੱਖਰਾ ਵੱਖਰਾ ਹੈ, ਕਿਉਂਕਿ ਸਾਧ ਸੰਗਤ ਜੀ ਲੇਖਾ ਹਰ ਇੱਕ ਦਾ ਹੋਣਾ, ਪਾਪੀ ਦਾ ਵੀ ਤੇ ਪੁੰਨੀ ਦਾ ਵੀ। ਪਰ ਜਿਨ੍ਹਾਂ ਨੇ ਨਾਮ ਜਪਿਆ, ਰੇ ਰੇ ਦਰਗਹਿ ਕਹੇ ਨਾ ਕੋ ਆਓ ਬੈਠ ਆਦਰ ਸੁਭ ਦੇਉ, ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਇੱਜ਼ਤ ਮਿਲਦੀ ਹੈ। ਜਿਹੜੇ ਨਾਮ ਨੂੰ ਛੱਡ ਕੇ ਦੂਸਰੇ ਪਾਸੇ ਤੁਰ ਪੈਂਦੇ ਹਨ, ਉਹਨਾਂ ਨੂੰ ਪਰਮਾਤਮਾ ਸਜ਼ਾ ਦਿੰਦਾ ਹੈ। ਇਹ ਨਾਮ ਦੀ ਦਾਤ ਸਤਿਗੁਰੂ ਜੀ ਜੋ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।